ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ, ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਜਿਹਾ ਕੀ ਹੈ ਸਪੈਸ਼ਲ ਹੋਊਗਾ? ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਹੋਵੇ, ਚਾਰ ਬੰਦੇ ਜਿਹੜੇ ਨਾਲ ਰੱਖੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦੇ ਜਿਵੇਂ ਸੀ ਪਹਿਲਾਂ ਉਵੇਂ ਰਹੋ, ਤੇ ਉਹਨਾਂ ਨੂੰ ਕੀ ਬੋਲਣਾ?
ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ।
ਉਹ ਤਾਂ ਵੈਸੇ ਹੀ ਵਿਕੇ ਹੋਏ ਆ, ਉਹ ਤਾਂ ਵੈਸੇ ਹੀ ਵਿਕੇ ਹੋਏ ਆ, ਉਹ ਤਾਂ ਵੈਸੇ ਹੀ ਵਿਕੇ ਹੋਏ ਆ। ਤੁਸੀਂ ਮਹਾਰਾਜ ਦੇ ਘਰ ਆਏ ਹੋ, ਤੁਸੀਂ ਨਾਰਮਲ ਬੰਦੇ ਵਾਂਗੂ ਆਓ। ਤੁਸੀਂ ਕਿ ਸਾਰਿਆਂ ਨੂੰ ਇਕੱਠ ਕਰਦੇ ਫਿਰਦੇ ਹੋ? ਹੁਣ ਤੁਹਾਡੇ ਵਰਸ਼ੇ ਵਾਲੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ ਹੁਣ ਸੇਵਾਦਾਰ ਕਿੱਥੇ ਆ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ, ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਜਿਹਾ ਕੀ ਹੈ ਸਪੈਸ਼ਲ ਹੋਊਗਾ? ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਹੋਵੇ, ਚਾਰ ਬੰਦੇ ਜਿਹੜੇ ਨਾਲ ਰੱਖੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦੇ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ ਮੈਂ ਕਹਿੰਦੀ ਇਹਨਾਂ ਦੀ। ਉਹ ਤਾਂ ਉਹ ਜ਼ਬਰਦਸਤੀ ਕਰਦੀਆਂ ਪਈਆਂ, ਉਹਨਾਂ ਦਾ ਕੀ ਹੱਕ ਬਣਦਾ ਹੈ ਧੱਕੇ ਮਾਰਨ ਦਾ?
ਮੈਡਮ, ਵਾਹਿਗੁਰੂ ਵਾਹਿਗੁਰੂ
ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ। ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ।
ਵਾਹਿਗੁਰੂ, ਇਹ ਨਹੀਂ ਬੋਲ ਸਕਦੇ ਅਸੀਂ ਵੀ ਸੰਗਤ ਵਾਂਗੂ ਆਏ ਆ ਵਾਹਿਗੁਰੂ।
ਮੈਂ ਜਦੋਂ ਦਾ ਆਇਆ ਮੈਂ ਉਦੋਂ ਦੀ ਦੇਖਦੀ ਪਈ ਆ। ਸੰਗਤ ਵਾਂਗੂ ਨਹੀਂ ਆਇਆ, ਸੰਗਤ ਵਾਂਗੂ ਨਹੀਂ ਆਇਆ, ਠੀਕ ਹੈ?
ਚਲੋ ਸੰਗਤ ਵਾਂਗੂ ਆਪਾਂ ਇੱਥੇ ਨਹੀਂ ਬੋਲ ਸਕਦੇ ਇੰਨਾ ਉੱਚੀ ਅਸੀਂ ਨਹੀਂ।
ਮੈਂ ਜਦੋਂ ਦਾ ਆਇਆ ਉਦੋਂ ਦੀ ਦੇਖਦੀ ਪਈ ਆ। ਮੇਰਾ ਖੂਨ ਖੋਲਦਾ ਸੀ, ਮੈਂ ਕਿਹਾ ਕੋਈ ਬੋਲੂਗਾ। ਮੈਂ ਕੀ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ, ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਵਾਹਿਗੁਰੂ ਅਰਦਾਸ ਹੁੰਦੀ। ਅਸੀਂ ਵੀ ਤੁਹਾਡੇ ਵਾਂਗੂ ਸੰਗਤ ਹੀ ਆਏ ਆ ਵਾਹਿਗੁਰੂ। ਵਾਹਿਗੁਰੂ ਗੁੱਸਾ ਕ੍ਰੋਧ ਨੂੰ ਵਾਹਿਗੁਰੂ ਪਾਲੋ, ਥੋੜਾ ਕ੍ਰੋਧ ਨੂੰ ਪਾਲੋ ਵਾਹਿਗੁਰੂ।
ਗੁੱਸੇ ਵਾਲੀ ਗੱਲ ਹੁੰਦਾ ਮੈਨੂੰ ਦਿਖਦਾ ਨਹੀਂ। ਕ੍ਰੋਧ ਮੇਰਾ ਤਾਂ ਹੀ ਮੈਂ ਸਿਰਫ ਦੇਖਦੀ ਪਈ ਸੀ ਉਹਦੇ ਕਰਕੇ ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ।
ਹਾਂਜੀ, ਫੇਰ ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ, ਆਪਾਂ ਕਿੱਥੇ ਖਲੋ ਕੇ ਬੋਲਣੇ ਪਤਾ? ਉੱਚੀ ਬੋਲ ਨਹੀਂ ਸਕਦੇ ਪਹਿਲਾਂ ਆਪਾਂ ਉੱਚੀ
ਮੈਂ ਤਾਂ ਮੈਨੂੰ ਮਹਾਰਾਜ ਦਾ ਮੈਨੂੰ ਪਤਾ, ਮਹਾਰਾਜ ਮੈਨੂੰ ਮਾਫ ਕਰਿਓ, ਮੈਨੂੰ ਪਤਾ, ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਤੇ ਕਿੱਥੇ ਬੋਲਣ ਦੇ? ਥੋੜਾ ਸ਼ਾਂਤ ਕੇ ਸੰਗਤ ਹੋਰ ਨੂੰ ਕਹਿ ਦਿਓ, ਤੁਸੀਂ ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਸੀਨੀਅਰ ਉੱਥੇ ਜਾ ਕੇ ਬੋਲਿਓ।
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ।
ਉਹ
ਜੇ ਉੱਥੇ ਨਹੀਂ ਸੁਣਦੇ ਮੇਰੇ ਨਾਲ ਚੱਲੋ।
ਜਿਹੜੇ ਬੰਦੇ ਸੇਵਾਦਾਰ ਆ ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨੇ ਹੋ ਗਏ ਆ ਤੇ ਉਹਨਾਂ ਨੂੰ ਕੀ ਬੋਲਣਾ?
ਵਾਹਿਗੁਰੂ ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ।
ਉਹ ਤਾਂ ਵੈਸੇ ਹੀ ਵਿਕੇ ਹੋਏ ਆ, ਮੈਂ ਤਾਂ ਮੂੰਹ ਤੇ ਕਹਿੰਦੀ ਆ।
ਵਾਹਿਗੁਰੂ
ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ ਕਿ ਉਹਨਾਂ ਨੂੰ ਇਹੋ ਜਿਹਾ ਕੀ ਖਵਾਇਆ ਮੈਨੂੰ ਨਹੀਂ ਪਤਾ।
ਇਹ ਬਚਨ ਅਸੀਂ ਨਹੀਂ ਬੋਲ ਸਕਦੇ, ਅਸੀਂ ਖਲੋਤੇ ਗੁਰੂ ਰਾਮਦਾਸ ਘਰ ਆ।
ਉਹਨਾਂ ਨੂੰ ਏਦਾਂ ਟ੍ਰੀਟਮੈਂਟ ਕਰਦੇ ਜਿਵੇਂ ਬੜੇ ਮਹਾਪੁਰਸ਼ ਨੇ।
ਤੁਸੀਂ ਕੋਈ ਗੱਲ ਨਹੀਂ, ਆਜੋ ਵਾਹਿਗੁਰੂ, ਆਜੋ, ਕੋਈ ਨਹੀਂ ਵਾਹਿਗੁਰੂ, ਸਾਰਾ ਮੀਡੀਆ ਵੇਖਣ ਡਿਆ, ਕੋਈ ਗੱਲ ਨਹੀਂ ਵਾਹਿਗੁਰੂ, ਆਜੋ, ਕੋਈ ਗੱਲ ਨਹੀਂ।
ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਨੇ ਕੀ ਸੇਵਾ ਕੀਤੀ ਹੈ। ਨਹੀਂ, ਉਹਨਾਂ ਨੇ ਇਹੋ ਜਿਹੀ ਕੀ ਸੇਵਾ ਕੀਤੀ ਹੈ? ਹੱਦ ਨੇ।